ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਔਰ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਜ਼ਿਲ੍ਹਾ ਪਟਿਆਲਾ ਦੇ ਪਿੰਡ ਨਮਾਦਾ ਤੋਂ, ਜਿੱਥੇ ਕਿ ਮੇਲਾ ਲੱਗਿਆ ਹੋਇਆ ਹੈ ਔਰ ਮੇਲੇ ਦੇ ਸਾਲਾਨਾ ਮੇਲੇ ਦਾ ਅੱਜ ਲਾਸਟ ਦਿਨ ਹੈ। ਔਰ ਇਸ ਲਾਸਟ ਦਿਨ ਮੌਕੇ, ਅਖੀਰਲੇ ਦਿਨ ਮੌਕੇ ਜਿਹੜਾ ਹੈ, ਇੱਥੋਂ ਦੀ ਪ੍ਰਬੰਧਕ ਕਮੇਟੀ ਵੱਲੋਂ ਕੁਸ਼ਤੀਆਂ ਦਾ ਮੁਕਾਬਲਾ, ਕੁਸ਼ਤੀਆਂ ਮੁਕਾਬਲੇ ਕਰਵਾਏ ਜਾ ਰਹੇ ਨੇ ਔਰ ਬਹੁਤ ਦੂਰੋਂ ਦੂਰੋਂ ਜਿਹੜੇ ਪਹਿਲਵਾਨ ਆਉਂਦੇ ਨੇ ਔਰ ਆਪਣੇ ਜਿਹੜੇ ਜੌਹਰ ਦਿਖਾਉਂਦੇ ਹਨ। ਸੋ ਇਸ ਮੌਕੇ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਇਕਤਾਰਾ ਬੋਲੇ ਪੰਜਾਬੀ ਚੈਨਲ ਦੀ ਸਕਰੀਨ ਤੋਂ ਦੇਖ ਰਹੇ ਹੋ। ਬਾਬਾ ਜੀ ਦੇ ਇਸ ਮੇਲੇ ਦੇ ਵਿੱਚ ਗੁਰੂ ਕੀਆਂ ਲਾਡਲੀਆਂ ਫੌਜਾਂ ਸ਼ਰਦਾਈ ਕੋਟ ਦੀਆਂ ਵੀ ਨਜ਼ਰ ਆ ਰਹੀਆਂ ਨੇ। ਪੰਜਾਬ ਦੇ ਕੈਬਨਿਟ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ, ਪੀਏ ਗੁਰਦੇਵ ਟਿਵਾਣਾ ਜੀ, ਅ, ਡਾਕਟਰ ਅ, ਡਾਕਟਰ ਸੁਰਜੀਤ ਸਿੰਘ ਦਹੀਆ ਔਰ ਉਹਨਾਂ ਦੇ ਨਾਲ ਰਵਿੰਦਰ ਸੋਲ ਜੀ ਵੀ ਨਜ਼ਰ ਆ ਰਹੇ ਨੇ। ਸੋ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਪਿੰਡ ਨਮਾਦਾ ਤੋਂ ਦੇਖ ਰਹੇ।
ਕਾਰਜ ਸ਼ਖਸੀਅਤ ਦਾ ਨਾਲ ਪੁੱਜਿਆ, ਉਹਨਾਂ ਦਾ ਵੀ ਧੰਨਵਾਦ ਆ। ਸਰਦਾਰ ਗੁਰਦੇਵ ਸਿੰਘ ਜੀ ਟਿਵਾਣਾ ਪੀਏ ਤੋਂ ਸਾਡੇ ਮੰਤਰੀ ਸਾਹਿਬ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਨਾਲ ਸਾਰੀ ਪ੍ਰਬੰਧਕ ਕਮੇਟੀ, ਵੱਡੇ ਬਾਈ ਰਜਿੰਦਰ ਸਿੰਘ ਜੀ ਪ੍ਰਧਾਨ ਤੇ ਕੁਲਵੀਰ ਸਿੰਘ ਜੀ ਪ੍ਰਧਾਨ, ਸੈਕਟਰੀ ਸਾਡੇ ਜਗਤਾਰ ਸਿੰਘ ਜੀ ਗਰੇਵਾਲ, ਨਾਲ ਕਹਿੰਦੇ ਜਸਵੀਰ ਸਿੰਘ ਜੀ ਸਾਡੇ ਸੈਕਟਰੀ ਨੇ ਪ੍ਰਬੰਧਕ ਕਮੇਟੀ ਦੇ, ਤੇ ਲਾਲ ਗਰੇਵਾਲ ਹੁਣੀਆਂ ਦਾ, ਦਰੋਗਾ ਬਾਈ ਹੁਣੀਆਂ ਦਾ ਤੇ ਕੁਲਦੀਪ ਧੀਮਾਨ ਸਾਡਾ ਵੀਰ ਆ।
ਨੂੰ ਲੈ ਕੇ ਸਾਡੇ ਦਰਮਿਆਨ ਪਹੁੰਚੇ ਨੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਲੱਖਾ ਪਹਿਲਵਾਨ ਜੀ ਸਮਾਣਾ, ਉਧਰ ਸੁਖਦੇਵ ਪਹਿਲਵਾਨ ਜੀ ਨਦਾਮਪੁਰ, ਉਹ ਵੀ ਆਪਣੇ ਅਖਾੜੇ ਦੇ ਪਹਿਲਵਾਨ ਨੂੰ ਲੈ ਕੇ ਸਾਡੇ ਦਰਮਿਆਨ ਪਹੁੰਚੇ ਨੇ। ਉਹਨਾਂ
ਪਹੁੰਚੇ ਨੇ ਸਰਦਾਰ ਸੁਰਜੀਤ ਸਿੰਘ ਜੀ ਦਹੀਆ, ਹਲਕਾ ਇੰਚਾਰਜ ਐਸਸੀ ਵਿੰਗ, ਸ਼੍ਰੀ ਰਵਿੰਦਰ ਸੋਹਲ ਜੀ, ਹਲਕਾ ਇੰਚਾਰਜ ਬੀਸੀ ਵਿੰਗ।
ਨਿਜ਼ਾਮਪੁਰ ਪਿੰਡ ਆ, ਕਹਿੰਦੇ ਕੱਲ ਨੂੰ ਕੁਸ਼ਤੀ ਦੰਗਲ ਨਿਜ਼ਾਮਪੁਰ ਦੇ ਵਿੱਚ ਹੋਣਾ। ਬਲਰਾਮ ਨਿਜ਼ਾਮਪੁਰੀਆ ਕਹਿੰਦੇ ਛੋਟੀ ਦਾ ਪ੍ਰਧਾਨ, ਉਹਦੇ ਫਾਦਰ ਸਾਹਿਬ ਪੁੱਜੇ ਹੋਏ ਆ ਪ੍ਰਧਾਨ ਸਾਹਿਬ ਆ। ਤੇ ਇੱਕ ਬੇਨਤੀ ਹੈ ਕਮੇਟੀ ਵੱਲੋਂ, ਚਾਲੀ ਸਾਲ ਤੋਂ ਉੱਤੇ ਜਿਹੜਾ ਜੋੜ ਨਹੀਂ ਲੱਗੇਗਾ ਜੀ, ਉਹਨਾਂ ਦਾ ਮਾਨ ਤਾਨ ਪ੍ਰਬੰਧਕ ਕਮੇਟੀ ਕਹਿੰਦੀ ਇਸੇ ਤਰ੍ਹਾਂ ਆਪਾਂ ਕਰ ਦਾਂਗੇ, ਕੋਈ ਚਾਲੀ ਸਾਲ ਤੋਂ ਉੱਤੇ ਪ੍ਰਧਾਨ ਨਹੀਂ ਘੁਲੇਗਾ ਜੀ।
ਬਹੁਤ ਵਧੀਆ। ਲਓ ਜੀ, ਇੱਕ ਵਾਰੀ ਜ਼ੋਰਦਾਰ ਤਾੜੀ, ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਇਲਾਕੇ ਦੀ ਸੁੱਖ ਸ਼ਾਂਤੀ ਲਈ, ਨਗਰ ਖੇਡ ਦੀ ਸੁੱਖ ਸ਼ਾਂਤੀ ਲਈ।
ਮੈਂ ਨਵਾਜ਼ ਅਲੀ ਪਹਿਲਵਾਨ ਮਲੇਰਕੋਟਲੇ ਤੋਂ, ਮਲੇਰਕੋਟਲੇ ਲਾਗੇ ਮੇਰਾ ਹਥੋਆ ਪਿੰਡ ਪੈਂਦਾ ਜੀ।
ਔਰ ਅੱਜ ਤੁਸੀਂ ਅ, ਪਿੰਡ ਨਮਾਦਾ ਵਿਖੇ ਪਹੁੰਚੇ ਹੋ, ਪੰਜਾਬ ਦਾ ਪ੍ਰਸਿੱਧ ਮੇਲਾ ਹੈ। ਜੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਛਪਾਰ ਦਾ ਮੇਲਾ ਜਦੋਂ ਖਤਮ ਹੁੰਦਾ ਤਾਂ ਉਸ ਤੋਂ ਬਾਅਦ ਇਹ ਮੇਲਾ ਜਿਹੜਾ ਸ਼ੁਰੂ ਹੁੰਦਾ।
ਇਹ ਇਦਾਂ ਜੀ, ਪੰਜਾਬ ਦੇ ਵਿੱਚ ਪੰਜ ਛੇ ਮੇਲੇ ਨੇ ਜੋ ਆਪਣੇ ਪ੍ਰਸਿੱਧ ਮੇਲੇ ਨੇ, ਜਿਵੇਂ ਆਨੰਦਪੁਰ ਕਲੌੜ ਦਾ ਹੋ ਗਿਆ, ਛਪਾਰ ਦਾ ਹੋ ਗਿਆ, ਇਹ ਨ- ਨਵਾਦਾਂ ਦਾ ਹੋ ਗਿਆ, ਇਹਦੇ ਲਾਗੇ ਨਦਾਮਪੁਰ ਦਾ ਹੋ ਗਿਆ ਨਾ। ਔਰ ਬੜੀਆਂ ਬੜੀਆਂ ਮਾੜੀਆਂ ਦੇ ਮੇਲੇ ਭਰਦੇ ਨੇ। ਔਰ ਇਹੀ ਕਹਿਣਾ, ਹਰੇਕ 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 ਕਮੇਟੀ ਨੂੰ ਇਹੀ ਹਮਾਰੀ ਬੇਨਤੀ ਆ ਵੀ ਸਪੋਰਟਸ ਦੇ ਨਾਲ ਸ- ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਨੂੰ ਜੋੜੋ।
ਹੂੰ
ਅੱਜ ਦੇ ਟਾਈਮ ਜੋ ਸੱਚ ਬੋਲੇਗਾ ਨਾ, ਉਹਨੂੰ ਅੱਗੇ ਬਹੁਤ ਘੱਟ ਲਿਆਉਂਦੇ ਨੇ।
ਹੂੰ
ਅੱਜ ਦੇ ਟਾਈਮ ਭਲਵਾਨੀ ਦੇ ਵਿੱਚ ਨੱਬੇ ਪਰਸੈਂਟ ਦਲਾਲਗਿਰੀ ਚੱਲ ਰਹੀ ਹੈ।
ਠੀਕ ਆ।
ਤਾਂ ਏਜ ਦਾ ਕੋਈ ਇਹਦੇ ਵਿੱਚ ਮੈਟਰ ਹੁੰਦਾ ਵੀ ਇੰਨੀ ਏਜ ਤੱਕ ਆਪਾਂ ਕੁਸ਼ਤੀ ਲੜ ਸਕਦੇ ਹਾਂ? ਇਦਾਂ ਪੁੱਛ।
ਤਾਂ ਦੇਖੋ, ਭਲਵਾਨ ਹੋਇਆ, ਘੋੜਾ ਹੋਇਆ, ਕਦੇ ਬੁੱਢਾ ਨਹੀਂ ਹੁੰਦਾ। ਤੇ ਮੀਡੀਅਮ ਕਲਾਸ ਦੇ ਭਲਵਾਨ ਨੇ ਨਾ, ਜਿਨ੍ਹਾਂ ਦੇ ਘਰ ਦੇ ਵਿੱਚ ਅੱਜ ਦੇ ਟਾਈਮ 'ਚ ਜਿਨ੍ਹਾਂ ਦਾ ਭਲਵਾਨੀ ਦੀ ਘਰ ਚੱਲਦਾ, ਉਹਨਾਂ ਬਾਰੇ ਤੁਸੀਂ ਜ਼ਰੂਰ ਚਾਨਣਾ ਪਾਇਓ ਪਬਲਿਕ ਨੂੰ ਵੀ। ਔਰ ਆਪਣੇ ਚੈਨਲ ਦੇ ਮਾਧਿਅਮ ਆਪ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਡੀ ਇੰਨੀ ਕੁ ਗੱਲ ਸੁਣੀ।
ਕੋਈ ਨਹੀਂ। ਓਕੇ ਓਕੇ, thank you ਮੇਰਾ ਵੀ।